ਜੋ ਕੀ ਹੋਇਆ ਜੀ ਤੁਹਾਡੇ ਵੱਲ ਵਿਰੋਧ ਕੀਤਾ ਜਾ ਰਿਹਾ ਸੀਗਾ ਜੀ ਇਹ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ ਆ ਥਰੂ ਗੈਸ਼ ਛਡੇ ਰਹੇ ਤੇ ਸਾਡਾ ਇੱਕ ਵੀਰ ਸੁਖ ਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ ਉਹਦੇ ਰੋਸ ਵਜੋਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ ਰਾਜ ਦੇ 2 ਮਹੀਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀ ਕੋਈ ਸੁਣ ਨਹੀਂ ਰਹੀ ਤੇ ਇਸ ਕਰਕੇ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤ ਮਈ ਵਿਰੋਧ ਕਰਨ ਆਏ ਸੀ ਪਰ ਵਿਰੋਧ ਆ ਕਿਉਂ ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ ਸ਼ਾਇਦ ਬੀਜੇਪੀ ਨੇ ਨਹੀਂ ਖੜਨਗੇ ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ ਲੋਕਾਂ ਦੇ ਉੱਤੇ ਤੇ ਭਰੋਸਾ ਵਾ ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤਾਂ ਕਰਨਾ ਬਣਦਾ ਵਾ ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾਰੀਆਂ ਨੇ ਹਰ ਵਾਦੇ ਦੇ ਉੱਤੇ ਭਜਦੇ ਰਹੇ ਨੇ ਇਹਨਾਂ ਨੇ ਕਿਹਾ ਸੀ ਕਿ ਵੀ 2 ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ ਕਿੱਥੇ ਨੌਕਰੀਆਂ ਨੇ ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜਾ 4 ਸਾਲ ਦੀ ਭਰਤੀ ਕਰ ਦਿੱਤੀ ਆ ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ 에어ਪੋਰਟ ਆ ਆਇਲ ਕਾਰਪੋਰੇਸ਼ਨਾਂ ਸਾਰੀਆਂ ਵੇਚ ਦਿੱਤੀਆਂ ਨੇ ਤੇ ਜਿਹੜਾ ਵਾ ਇਹਨਾਂ ਦਾ ਕਈ ਅਜੇ ਵਿਰੋਧ ਕਰਨਾ ਨਹੀਂ ਬਣਦਾ ਜੇ ਗੱਲ ਕਰੀਏ ਪੰਡਾ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ ਪਰ ਉੱਥੇ ਵੀ ਕਿਸਾਨ ਸੱਦਰੇ ਨਹੀਂ ਮਜ਼ਦੂਰ ਸੱਦਰੇ ਨਹੀਂ ਪਰ ਲੱਗਦਾ ਨਹੀਂ ਟਕਰਾ ਦਾ ਸਾਹਮਣਾ ਕਰਨਾ ਪੈਂਦਾ ਭਾਜੀ ਇਹ ਕਿਸਾਨ ਮਜ਼ਦੂਰ ਥੋੜਾ ਨੇ ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬਹੁਤੇ ਲੋਕ ਜਿਹੜੇ ਆ ਗਰੀਬ ਆ ਉਹਨਾਂ ਨੂੰ ਕੋਈ ਨਾ ਕੋਈ ਦੇ ਕੇ ਇਹ ਤੇ ਇਹ ਜਿਹੜਾ ਵਾ ਇਕੱਠੀਆਂ ਕਰ ਲੈਂਦੇ ਨੇ ਹੋਰ ਲੋਕ ਇਹਨਾਂ ਨੂੰ ਕਹਿੰਨਾ ਕਿ ਪਿਆਰ ਕਰਦੇ ਤੁਸੀਂ ਵੇਖਦੇ ਕਿੰਨੇ ਕ ਬੰਦੇ ਸੀ ਸਿਰਫ ਨਿਆਣੇ ਬੱਚੇ ਬੱਚੇ ਸੀ ਨਾ ਅੱਜ ਕੀ ਹੋਇਆ ਜੀ ਇੱਥੇ ਅੱਜ ਇੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ ਤੇ ਜਿਹੜਾ ਵਾ ਪਿੰਡ ਬਾ ਭਾਜਪਾ ਦੇ ਗੁੰਡਿਆਂ ਨੇ ਆ ਕੇ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ ਸਾਡੀ ਉਹ ਗੱਡੀ ਕੀ ਜਿਹੜੀ ਆ ਤੋੜੀ ਆ ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਵਾਰਾ ਗਾਵਤੋ ਸੱਟਾਂ ਵੀ ਲੱਗੀਆਂ ਨੇ ਤੇ ਲਊਓ ਲਵਾਲ ਕਿਸਾਨ ਹੋਏ ਨੇ ਤੇ ਉਹ ਜਿਹੜੇ ਪੁਲਿਸ ਪੁਲਿਸ ਪ੍ਰਸ਼ਾਸਨ ਆ ਉਹ ਜਿਹੜਾ ਵਾ ਉਹ ਵੀ ਜੇ ਉਹਨਾਂ ਨੂੰ ਉਹਨਾਂ ਤੇ ਕੰਟਰੋਲ ਨਹੀਂ ਕਰ ਸਕਿਆ ਪਰ ਲੱਗਦਾ ਨਹੀਂ ਪ੍ਰੋਗਰਾਮ ਉਹਨਾਂ ਨੇ ਆਪਣੀ ਨਿੱਜੀ ਫਾਰਮ ਤੇ ਕੀਤਾ ਸੀ ਪਰ ਉੱਥੇ ਵਿਰੋਧ ਕਰਨ ਦਾ ਕੀ ਬਣਦਾ ਸੀ ਜਾਂ ਤਾਂ ਪਬਲਿਕ ਪਲੇਸ ਤੇ ਤੇ ਆਏ ਪਬਲਿਕ ਪਲੇਸ ਆ ਸੜਕ ਦੇ ਉੱਤੇ ਤੇ ਅਸੀਂ ਉਹਨਾਂ ਦੇ ਘਰ ਤੇ ਗਏ ਨਹੀਂਗੇ ਹਾਂ ਵੇਖੇ ਵੇਖੇ ਕਿਹੜਾ ਗਿਆ ਉਹ ਉਹਨਾਂ ਦੇ ਘਰ ਪਰ ਕਿਸਾਨ ਤਾਂ ਹਮੇਸ਼ਾ ਸ਼ਾਂਤਮਾਨ ਤਰੀਕੇ ਨਾਲ ਕੰਮ ਕਰਦੇ ਆ ਫਿਰ ਇਸ ਤਰੀਕੇ ਦੇ ਨਾਲ ਵਿਰੋਧ ਕਿਉਂ ਨਹੀਂ ਸ਼ਾਂਤ ਬਾਈ ਜੇ ਸਾਡਾ ਵਿਰੋਧ ਸੀ ਕਿ ਅਸੀਂ ਅਸੀਂ ਕਿਹ ਨਾਰੇ ਲਾ ਰਹੇ ਆ ਸੜਕ ਦੇ ਉੱਤੇ ਖਲੋ ਗਏ ਆ ਅਸੀਂ ਕੋਈ ਪੱਥਰ ਬਾਜੀ ਕੀਤੀ ਆ ਪੱਥਰ ਬਾਜੀ ਤੇ ਉਹਨਾਂ ਨੇ ਕੀਤੀ ਆ ਜਦਰ ਸਿੰਘ ਜੀ ਕੀ ਗੱਲਬਾਤ ਹੋਈ ਆ ਕਿਹੜੇ ਬਿੰਦੂ ਚ ਹੋਈ ਆ ਜੀ ਵੇਖੋ ਜੀ 64 65 ਦੇ ਹੋ ਗਏ ਆ ਸ਼ੰਭੂ ਬਾਰਡਰ ਦੇ ਉੱਤੇ ਤਖਨੌਰੀ ਬਾਰਡਰ ਤੇ ਦੱਬ ਵਾਲੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਇੱਕ ਸ਼ਾਂਤ ਮਹੀ ਸੰਘਰਸ਼ ਚੱਲ ਰਿਹਾ ਦੋ ਫੋਰਮਾਂ ਦਾ ਜੋ ਕਿਸਾਨ 11 ਫਰਵਰੀ ਨੂੰ ਜਿਹੜਾ ਆ ਤੇ ਵਿਆਸ ਪੁਲ ਦੇ ਉੱਤੇ ਸ਼ਾਂਤ ਮਹੀ ਦਿੱਲੀ ਜਾਣ ਵਾਸਤੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ ਪਿਛਲੇ ਦੋਲਾਂ ਚ ਅੱਜ ਕੀ ਆ ਤੇ ਕਿੱ데 ਪਿੰਡ ਹੋਇਆ ਜੀ ਅੱਜ ਜੀ ਪਿੱਟੇਵਾੜਾ ਪਿੰਡ ਦੇ ਵਿੱਚ ਆ ਡੀ ਜੀ ਪੀ ਦਾ ਜਿਹੜਾ ਆਗੂ ਸੀ ਉਹ ਪ੍ਰਚਾਰ ਕਰਨ ਵਾਸਤੇ ਆਇਆ ਸੀ ਤੇ ਰਾਮ ਤੀਰਥ ਜੋਨ ਦੇ ਸਾਰੇ ਪਿੰਡਾਂ ਨੇ ਇਕੱਠਿਆਂ ਹੋ ਕੇ ਉਹਨਾਂ ਨੂੰ ਆ ਬੈਨਰ ਲੱਗਾ ਆ 12 ਮੰਗਾ ਹੀ ਜਿਹੜੀਆਂ ਉਹਨਾਂ ਕੋ ਉਹਨਾਂ ਦੇ ਸਵਾਲ ਪੁੱਛਣ ਵਾਸਤੇ ਕਿਸਾਨ ਇਕੱਠੇ ਹੋਏ ਸੀ ਸਾਡਾ ਉਹਨਾਂ ਦੇ ਨਾਲ ਉਹ ਵੀ ਕਿਸਾਨ ਭਰਾ ਨੇ ਪਰ ਸਾਡੀ ਜਿਹੜੀ ਲੜਾਈ ਆ ਇਹ ਪ੍ਰਸ਼ਾਸਨ ਦੇ ਨਾਲ ਆ ਬੀਜੇਪੀ ਸਰਕਾਰ ਦੇ ਨਾਲ ਆ ਬੀਜੇਪੀ ਸਰਕਾਰ ਕੋ ਜਿਹੜੀਆਂ ਮੰਨੀਆਂ ਮੰਗਾ ਹੀ ਦਿੱਲੀ ਅੰਦোলন ਦੇ ਵਿੱਚ ਆ ਉਹ ਮੰਗਾ ਪੁੱਛਣ ਵਾਸਤੇ ਕਿ ਸਾਡੀਆਂ ਮੰਗਾਂ ਦਾ ਜਿਹੜਾ ਆ ਜਵਾਬ ਦਿੱਤਾ ਜਾਵੇ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇਕਲੌਤਾ ਬੇਟਾ ਮਾਪਿਆਂ ਦਾ 21-22 ਸਾਲ ਦਾ ਜਿਹੜਾ ਸੀ ਉਹ ਭਾਜਪਾ ਦੀ ਸਰਕਾਰ ਨੇ ਆਪਣੀਆਂ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕੀਤਾ ਆ ਕੀ ਉਹਦਾ ਇਹ ਕਸੂਰ ਸੀ ਕਿ ਉਹ ਆਪਣੇ ਹੱਕ ਲੈਣ ਵਾਸਤੇ ਜਿਹੜਾ ਟਕਰਾਅ ਵੀ ਹੋਇਆ ਤੁਹਾਡਾ ਜੀ ਅੱਜ ਜਦੋਂ ਅਸੀਂ ਉਹਦਾ ਪਿੱਟੇਵਾੜ ਦੇ ਰੋਡ ਦੇ ਉੱਤੇ ਜਿਹੜਾ ਪਿੰਡ ਨੂੰ ਰੋਡ ਜਾਂਦਾ ਆ ਮੇਣਾ ਰੋਡ ਦੇ ਤੋਂ ਉਹਦੇ ਦੇ ਖਲੋਕੇ ਜਿਹੜਾ ਆ ਅਸੀਂ ਆਪਣਾ ਵਿਰੋਧ ਕਰਨ ਦੇ ਹਾਂ ਆਪਣੇ ਸਵਾਲ ਪੁੱਛਣੇ ਹੀ ਉਹਨਾਂ ਕੋਲ ਜਵਾਬ ਮੰਗਣੇ ਹੀ ਤੇ ਪ੍ਰਸ਼ਾਸਨ ਜਿਹੜਾ ਆ ਉਹ ਵੀ ਕੋਲ ਖਲੋਤਾ ਸੀ ਪ੍ਰਸ਼ਾਸਨ ਖਲੋਕੇ ਕੋਲ ਖਲੋਕੇ ਜਿਹੜਾ ਆ ਤਮਾਸ਼ਾ ਵੇਖਿਆ ਆ ਰੋੜੇ ਚੱਲੇ ਆ ਉਹਦੀ ਵੀਡੀਓ ਬਟਾਇਦਾ ਬਣੀ ਆ ਜਿਸ ਤਰ੍ਹਾਂ ਤੁਸੀਂ ਟਕਰਾਅ ਕਰ ਰਹੇ ਹੋ ਆਪਸੀ ਭਾਈਚਾਰਾ ਖਤਮ ਹੁੰਦਾ ਜੀ ਪਿੰਡਾਂ ਦੇ ਵਿੱਚੋਂ ਕਿਉਂਕਿ ਉਹ ਵੀ ਕਿਸਾਨ ਨੇ ਜਿਨ੍ਹਾਂ ਦਾ ਪ੍ਰੋਗਰਾਮ ਕੀਤਾ ਹੋਇਆ ਸੀ ਵੇਖੋ ਜੀ ਅਹੀਂ ਦੇ ਪਿੰਡਾਂ ਦੇ ਵਿੱਚ ਜਿਹੜੇ ਬੈਨਰ ਵੀ ਲਾਏ ਆ ਮੰਗਾ ਦੇ ਉੱਤੇ ਪਬਲਿਕ ਨੂੰ ਜਾਗਰੂਤ ਕਰਨ ਵਾਸਤੇ ਕੋਈ ਜਿਹੜੇ ਆ ਇਕੱਠੇ ਹੋਏ ਆ ਪਿੰਡਾਂ ਦੇ ਇਹ ਆਪ ਦੀ ਘਰ ਦੀ ਲੜਾਈ ਨਹੀਂ ਲੈਂਡੇ ਇਹ ਸਭ ਦੀ ਲੜਾਈ ਜਿਹੜੀ ਆ ਲੈਂਡੇ ਆ ਤੇਰਾ ਸਵਾਲ ਹੈ ਕਿ ਤੁਹਾਡਾ ਆਪਸੀ ਭਾਈਚਾਰਾ ਨਹੀਂ ਖਤਮ ਹੁੰਦਾ ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ ਜੀ ਵੇਖੋ ਸਾਡਾ ਆਪਸੀ ਭਾਈਚਾਰਾ ਨਹੀਂ ਕੋਈ ਵੀ ਖਤਮ ਹੋਊਗਾ ਸਾਡਾ ਆਪਸੀ ਭਾਈਚਾਰਾ ਤਾਲ ਮੇਲ ਆ ਜਿਹੜਾ ਅੱਗੇ ਨੂੰ ਵੀ ਵਧੇਗਾ ਕਿਵੇਂ ਵਧੇਗਾ ਜਿਉ ਜੋ ਸਾਨੂੰ ਸਮਝ ਆਈ ਤਿਉ ਤਿਉ ਅਸੀਂ ਅੱਗੇ ਵਧਾਂਗੇ ਜਿਨ੍ਹਾਂ ਨੂੰ ਸਮਝ ਆ ਗਈ ਆ ਉਹ ਬਾਟਾਂ ਦੇ ਉੱਤੇ ਬੈਠੇ ਜਾ ਕੇ ਲੰਡੇ ਆ ਜਿਨ੍ਹਾਂ ਦੀ ਇਹ ਸੋਚ ਨਹੀਂ ਬਦਲੀ ਉਹਨਾਂ ਦੀ ਵੀ ਆਪਾਂ ਜਿਹੜੀ ਸੋਚ ਹੈ ਬਦਲਾਂਗੇ ਉਹਨਾਂ ਪਰਿਵਾਰਾਂ ਦੇ ਨਾਲ ਬਹਿ ਕੇ ਉਹਨਾਂ ਨੂੰ ਸਮਝਾਵਾਂਗੇ ਜਦੋਂ ਉਹਨਾਂ ਦੀ ਸਮਝ ਵਿੱਚ ਗੱਲ ਆ ਗਈ ਉਹ ਆਪ ਹੀ ਜਹੇ ਬੰਦੀਆਂ ਦੇ ਨਾਲ ਤੋਂ